ਵੇਖਣ ਸੁਣਨ ਵਾਲੇ ਵੀਰੋ, ਭੈਣੋ, ਨੌਜਵਾਨੋ, ਇੱਕ ਵਾਰੀ ਸਾਰੇ ਫਤਿਹ ਦੀ ਸਾਂਝ ਕਰ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਤੁਹਾਡੇ ਸਾਹਮਣੇ ਇੱਕ ਵੱਖਰਾ ਵਿਸ਼ਾ ਲੈ ਕੇ ਹਾਜ਼ਰ ਹੋਇਆ, ਜਿਹਦੇ ਨਾਲ ਕਿ ਮੈਨੂੰ ਤਾਂ ਅੱਜ ਤੱਕ ਨੀਂਦ ਉੜੀ ਹੀ ਉੜੀ ਹੈ, ਸ਼ਾਇਦ ਤੁਹਾਡੀ ਵੀ ਨੀਂਦ ਜ਼ਰੂਰ ਘਟ ਜਾਊਗੀ ਜੇ ਇਹਨਾਂ ਗੱਲਾਂ ਤੇ ਗਹਿਰਾਈ ਦੇ ਨਾਲ ਤੁਸੀਂ ਵਿਚਾਰ ਕਰੋਗੇ ਤਾਂ। ਭਾਈ ਗੁਰਦਾਸ ਜੀ ਨੇ ਆਪਣੀ ਵਾਰ 35ਵੀਂ ਪੌੜੀ ਨੰਬਰ 22 ਦੇ ਉੱਤੇ ਇੱਕ ਬਹੁਤ ਮਹੱਤਵਪੂਰਨ ਉਹਨਾਂ ਨੇ ਸਾਨੂੰ ਸੁਝਾਅ ਦਿੱਤਾ ਹੈ ਤੇ ਸਾਵਧਾਨ ਕੀਤਾ ਹੈ। ਭਾਈ ਜੀ ਕਹਿੰਦੇ ਨੇ, ਜੇ ਮਉ ਪੁੱਤੈ ਵਿਸ ਦੇ, ਤਿਸ ਤੇ ਕਿਸ ਪਿਆਰਾ। ਜੇ ਮਾਂ ਹੀ ਧੀਆਂ ਪੁੱਤਰਾਂ ਨੂੰ ਜ਼ਹਿਰ ਦੇਣ ਲੱਗ ਪਵੇ ਤਾਂ ਉਹਨਾਂ ਨੂੰ ਕੌਣ ਬਚਾਵੇਗਾ? ਜੇ ਘਰ ਭੰਨੈ ਪਾਹਰੂ, ਕੌਣ ਰੱਖਣ ਹਾਰਾ। ਜੇ ਘਰ ਦਾ ਪਹਿਰੇਦਾਰ ਹੀ ਘਰ ਨੂੰ ਲੁੱਟ ਲਵੇ ਤਾਂ ਫਿਰ ਉਹਦੀ ਰਾਖੀ ਕੌਣ ਕਰੇਗਾ? ਬੇੜਾ ਡੋਬੈ ਪਾਤਣੀ, ਕਿਉ ਪਾਰ ਉਤਾਰਾ। ਜੇ ਬੇੜੀ ਨੂੰ ਡੋਬਣ ਵਾਸਤੇ ਜਿਹੜਾ ਮਲਾਹ ਹੈ ਉਹੀ ਮੰਦੀਆਂ ਕਰਤੂਤਾਂ ਕਰੇ, ਫਿਰ ਬੇੜੀ ਪਾਰ ਕਿਵੇਂ ਲੱਗੇਗੀ? ਆਗੂ ਲੈ ਉੱਝੜ ਪਵੈ, ਕਿਸ ਕਰੈ ਪੁਕਾਰਾ। ਕਿਸੇ ਕੌਮ ਦਾ ਜੇ ਆਗੂ ਵੀ ਉਹਨੂੰ ਲੈ ਕੇ ਕੁਰਾਹੇ ਪੈ ਜਾਵੇ, ਫਿਰ ਪੁਕਾਰ ਕਿਹਦੇ ਅੱਗੇ ਕਰੀਏ? ਜੇਕਰ ਖੇਤੈ ਖਾਏ ਵਾੜ, ਕੋ ਲਹੈ ਨਾ ਸਾਰਾ। ਜੇ ਵਾੜ ਹੀ ਖੇਤਾਂ ਨੂੰ ਖਾਣ ਲੱਗ ਪਵੇ ਤੇ ਫਿਰ ਉਹਦੀ ਸਾਰ ਕੌਣ ਲਵੇਗਾ? ਜੇ ਗੁਰ ਭਰਮਾਏ ਸਾਂਗ ਕਰ, ਕਿਆ ਸਿੱਖ ਵਿਚਾਰਾ। ਜਿਹੜੇ ਅੰਨ੍ਹੇ ਗੁਰੂ ਨੇ, ਜੇ ਉਹ ਆਪਣੇ ਚੇਲਿਆਂ ਨੂੰ ਕੁਰਾਹੇ ਪਾਉਣ ਲੱਗ ਪੈਣ, ਜਿਵੇਂ ਕਿ ਸਾਧ ਸੰਤ ਅੱਜ ਕੱਲ੍ਹ ਪਾ ਰਹੇ ਨੇ, ਤਾਂ ਫਿਰ ਸਿੱਖ ਕੀ ਕਰੇ, ਕਿੱਥੇ ਜਾਵੇ? ਤੇ ਜੇ ਆਗੂ ਹੀ, ਜੇ ਉਹਨਾਂ ਦੇ ਮੁਖੀ ਹੀ ਇਸ ਤਰ੍ਹਾਂ ਦੇ ਕੰਮ ਕਰਨ ਲੱਗ ਪੈਣ, ਜਿਹੜੇ ਗੁਰੂ ਅਖਵਾਉਂਦੇ ਨੇ ਉਹੀ ਇਹੋ ਜਿਹੇ ਕੰਮ ਕਰਨ ਲੱਗ ਪੈਣ ਤਾਂ। ਹੁਣ ਮੈਂ ਅਗਲੇ ਜਿਹੜੇ ਸਾਡੇ ਲੀਡਰ ਨੇ ਉਹਨਾਂ ਵੱਲ ਆਉਣਾ। ਪ੍ਰਧਾਨ ਜੀ, ਜਥੇਦਾਰ ਜੀ, ਅਕਾਲੀ ਦਲ ਦੇ ਪ੍ਰਧਾਨ ਜੀ, ਸੰਤ ਮਹਾਰਾਜ ਜੀ, 96 ਕਰੋੜੀ ਬੁੱਢਾ ਦਲ ਜੀ, ਖਾਲਿਸਤਾਨੀ ਜੀਓ, ਸਾਰਿਆਂ ਨੂੰ ਇੱਕ ਵਾਰੀ ਫਿਰ ਦੁਬਾਰਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੱਕ ਤੁਸੀਂ ਗੁਰਬਾਣੀ ਦੇ ਅਰਥ, ਸਾਰੇ ਦੇ ਸਾਰਿਆਂ ਨੂੰ ਸੰਬੋਧਨ ਕਰ ਰਿਹਾ ਮੈਂ, ਗੁਰਬਾਣੀ ਦੇ ਅਰਥ ਅੱਜ ਤੱਕ ਵਧੀਆ ਤਰੀਕੇ ਵਿਗਿਆਨਕ ਢੰਗ ਨਾਲ ਮੰਨਣਯੋਗ ਸਾਡੀ ਜ਼ਿੰਦਗੀ 'ਚ ਲਾਗੂ ਹੋਣ ਵਾਲੇ ਉਹ ਪੋਥੀਆਂ 'ਚ ਅਰਥ ਨਹੀਂ ਕਰਵਾ ਸਕੇ, ਜਾਂ ਪ੍ਰੋਫੈਸਰ ਸਾਹਿਬ ਸਿੰਘ ਨੇ ਅੱਜ ਤੋਂ 70 ਸਾਲ ਦੇ ਨੇੜੇ ਪਹਿਲਾਂ, ਜਾਂ ਪ੍ਰਿੰਸੀਪਲ ਤੇਜਾ ਸਿੰਘ ਨੇ ਅੱਜ ਤੋਂ 80 ਸਾਲ ਪਹਿਲਾਂ ਇਹ ਸਾਰੇ ਅਰਥ ਜਿਹੜੇ ਕੀਤੇ ਸੀ, ਉਹੀ ਚੱਲ ਰਹੇ ਨੇ। ਬਹੁਤੀਆਂ ਥਾਵਾਂ ਤੇ ਤਾਂ ਡੇਰੇਦਾਰਾਂ ਸਾਧਾਂ ਦੇ ਆਪਣੇ ਪਰੰਪਰਾਵਾਦੀ ਅਰਥ ਉਹਨਾਂ ਡੇਰਿਆਂ ਦੇ ਮੁਖੀਆਂ ਵੱਲੋਂ ਕੀਤੇ ਗਏ, ਉਹੀ ਕੀਤੇ ਜਾ ਰਹੇ ਨੇ, ਤੇ ਕੌਮ ਨੂੰ ਸੇਧ ਫਿਰ ਕਿਵੇਂ ਮਿਲੇਗੀ?
ਅੱਜ ਤੱਕ ਤੁਸੀਂ ਵਧੀਆ ਇਤਿਹਾਸ ਨਹੀਂ ਲਿਖਵਾ ਸਕੇ ਜਿਹੜਾ ਮਾਣ ਨਾਲ ਅਸੀਂ ਦੁਨੀਆ ਦੇ ਸਾਹਮਣੇ ਰੱਖ ਸਕੀਏ। ਤੇ ਉਹੀ ਇਤਿਹਾਸ ਜਿਹਨੂੰ ਤੁਸੀਂ ਕਹਿੰਦੇ ਹੋ, ਉਹ ਘਟੀਆ ਕਹਾਣੀਆਂ, ਕਰਾਮਾਤੀ ਕਹਾਣੀਆਂ, ਰੁੱਖਾਂ ਨੂੰ ਮਠਿਆਈ ਲੱਗਣੀ, ਗੁਰੂ ਨਾਨਕ ਦਾ ਨਦੀਆਂ ਦੇ ਵਿੱਚ ਚੁੱਭੀਆਂ ਮਾਰ ਜਾਣਾ ਜਾਂ ਆਕਾਸ਼ 'ਚ ਉੜ ਕੇ ਚਲੇ ਜਾਣਾ ਤੇ ਹੋਰ ਪਤਾ ਨਹੀਂ ਕੀ ਕੁਝ, ਉਹੀ ਬੇਮਤਲਬ ਦੀਆਂ ਕਹਾਣੀਆਂ ਪ੍ਰਚਾਰੀਆਂ ਗਈਆਂ ਨੇ, ਸੁਣਾਈਆਂ ਗਈਆਂ ਨੇ ਤੇ ਲਿਖੀਆਂ ਗਈਆਂ ਨੇ। ਕੋਈ ਚੰਗਾ ਇਤਿਹਾਸ ਅੱਜ ਤੱਕ ਨਹੀਂ ਲਿਖਵਾ ਸਕੇ। ਤੇ ਫਿਰ ਅੱਜ ਤੱਕ ਗੁਰਬਾਣੀ ਦੂਜੀਆਂ ਬੋਲੀਆਂ ਵਿੱਚ ਤੁਸੀਂ ਅਨੁਵਾਦ ਨਹੀਂ ਕਰ ਸਕੇ। ਸਟੇਜਾਂ ਦੇ ਉੱਤੇ ਸਾਰੇ ਬੋਲਦੇ ਨੇ ਕਿ ਸਿੱਖ ਧਰਮ ਦੁਨੀਆ ਨੂੰ ਕਲਾਵੇ 'ਚ ਲੈਣ ਵਾਲਾ ਧਰਮ ਹੈ, ਇਹ ਵਿਗਿਆਨਕ ਧਰਮ ਹੈ, ਇਹ ਬ੍ਰਹਮੰਡੀ ਧਰਮ ਹੈ। ਦਿੱਲੀ ਕਮੇਟੀ ਵਾਲਿਆਂ ਨੇ ਸੰਨ 2000 ਦੇ ਵਿੱਚ ਆਂਧਰਾ ਪ੍ਰਦੇਸ਼ ਦਾ ਇੱਕ ਕੋਈ ਵਿਦਵਾਨ ਸੀ, ਅਖੌਤੀ ਵਿਦਵਾਨ ਮੈਂ ਉਹਨੂੰ ਆਖਾਂਗਾ, ਉਹਨੂੰ ਤਾਮਿਲ ਦੇ ਵਿੱਚ ਜਾਂ ਕੰਨੜ ਦੇ ਵਿੱਚ ਗੁਰਬਾਣੀ ਅਨੁਵਾਦ ਕਰਨ ਵਾਸਤੇ ਇਜਾਜ਼ਤ ਦੇ ਦਿੱਤੀ। ਇਹਦਾ ਨਾਂ ਸੀ ਭਾਨੂ ਮੂਰਤੀ। ਤੇ ਦਿੱਲੀ ਕਮੇਟੀ ਵਾਲਿਆਂ ਨੇ ਇਹ ਵੀ ਨਹੀਂ ਪਤਾ ਕੀਤਾ ਵੀ ਇਹ ਅਰਥ ਠੀਕ ਕਰਦਾ ਕਿ ਗਲਤ ਕਰਦਾ। ਪਹਿਲਾਂ ਤਾਂ ਇਹ ਦੇਖ ਲਈਏ ਕਿ ਜਿਹੜੇ ਉਹਨੇ ਅਰਥ ਕੀਤੇ ਨੇ ਉਹ ਸਹੀ ਮਾਇਨਿਆਂ 'ਚ ਗੁਰਮਤਿ ਦੀ ਕਸਵੱਟੀ ਤੇ ਖਰੇ ਉਤਰਦੇ ਨੇ ਕਿ ਨਹੀਂ। ਪਰ ਕਰੇ ਕੌਣ, ਕਿਉਂਕਿ ਉੱਧਰਲੀ ਭਾਸ਼ਾ ਕੰਨੜ ਵਗੈਰਾ ਜਾਣਨ ਵਾਲਾ ਤਾਂ ਕੋਈ ਹੈ ਹੀ ਨਹੀਂ ਸੀ ਆਪਣੇ ਕੋਲੇ। ਤੇ ਉਹ ਜਿਵੇਂ ਕਰੀ ਗਿਆ ਕਰੀ ਗਿਆ, ਉਹ ਤਾਂ ਕਾਫੀ ਦੇਰ ਤੋਂ ਬਾਅਦ ਉੱਧਰੋਂ ਇੱਕ ਕੰਨੜ ਜਾਣਨ ਵਾਲਾ ਸਿੱਖ ਆਇਆ। ਉਹਨੇ ਆ ਕੇ ਦਿੱਲੀ ਕਮੇਟੀ ਨਾਲ ਗੱਲ ਕੀਤੀ, ਪ੍ਰਧਾਨ ਨਾਲ। ਉਹ ਕਹਿੰਦੇ ਜੀ ਸਾਤੋਂ ਤਾਂ ਹੋ ਗਈ ਗਲਤੀ, ਸਾਨੂੰ ਤਾਂ ਪਤਾ ਨਹੀਂ, ਇਹਨੇ ਤਾਂ ਕਾਫੀ ਸਾਰੇ ਅਰਥ ਕਰ ਦਿੱਤੇ ਨੇ ਤੇ ਸਾਨੂੰ ਤਾਂ ਠੀਕ ਲੱਗਦਾ ਸੀ। ਉਹਨੇ ਜਦੋਂ ਉਹਦੇ ਕੰਨੜ ਤੋਂ ਪੰਜਾਬੀ 'ਚ ਅਨੁਵਾਦ ਕਰਕੇ ਸਾਰਿਆਂ ਦੇ ਸਾਹਮਣੇ ਰੱਖ ਕੇ ਤਾਂ ਸਾਰਿਆਂ ਦੇ ਹਵਾਸ ਉੱਡ ਗਏ ਕਿ ਇਹ ਅਰਥ ਕੀਤੇ ਨੇ। ਕਹਿੰਦਾ ਹਾਂਜੀ ਇਹੋ ਹੀ ਕੀਤੇ ਨੇ। ਉਹਨੂੰ ਬੁਲਾਇਆ ਗਿਆ, ਉਹ ਕਹਿੰਦਾ ਜੀ ਮੈਨੂੰ ਤਾਂ ਇੱਦਾਂ ਹੀ ਆਉਂਦੇ ਨੇ, ਫਿਰ ਮੈਂ ਤਾਂ ਇਹੋ ਹੀ ਕੀਤੇ ਨੇ। ਪਰ ਅਸਲ ਦੇ ਵਿੱਚ ਵਿੱਚੋਂ ਜਦੋਂ ਫਰੋਲਾ ਫਰਾਲੀ ਕੀਤੀ ਗਈ, ਅਖਬਾਰਾਂ 'ਚ ਸਾਰਾ ਕੁਝ ਛਪਿਆ ਸੀ ਕਿ ਉਸ ਬੰਦੇ ਨਾਲ ਰਲ ਕੇ ਕੁਝ ਉਹਨੂੰ ਦਿੱਤੇ ਤੇ ਕੋਈ ਦਿੱਲੀ ਕਮੇਟੀ ਦੇ ਪ੍ਰਧਾਨਾਂ ਨੇ, ਸਕੱਤਰਾਂ ਨੇ, ਵੱਡੇ ਅਹੁਦੇਦਾਰਾਂ ਨੇ ਖਾਧਾ ਪੀਤਾ। 12 ਕਰੋੜ ਰੁਪਈਆ ਦਿੱਲੀ ਕਮੇਟੀ ਦਾ ਭਾਨੂ ਮੂਰਤੀ ਦੇ ਰਾਹੀਂ ਢਿੱਡਾਂ 'ਚ ਪਾ ਲਿਆ, ਹੜੱਪ ਕਰ ਲਿਆ ਤੇ ਕੰਮ ਉੱਥੇ ਦਾ ਉੱਥੇ ਠੱਪ ਹੋ ਕੇ ਰਹਿ ਗਿਆ। ਮੁੜ ਕੇ ਕਿਸੇ ਨੇ ਪੁੱਛਿਆ ਤੱਕ ਨਹੀਂ ਹੈ। ਫਿਰ ਅੱਜ ਤੱਕ ਤੁਸੀਂ ਸਾਰੇ ਰਲ ਕੇ ਵਧੀਆ ਪ੍ਰਚਾਰਕ ਤਿਆਰ ਨਹੀਂ ਕਰ ਸਕੇ। ਆਪੋ ਆਪਣੀਆਂ ਮਰਜ਼ੀਆਂ ਦੇ ਪ੍ਰਚਾਰਕ ਨੇ, ਆਪੋ ਆਪਣੀਆਂ ਮਰਜ਼ੀਆਂ ਦਾ ਇਤਿਹਾਸ ਹੈ, ਮਰਜ਼ੀ ਦੇ ਅਰਥ ਨੇ ਤੇ ਆਪੋ ਆਪਣੇ ਦਲ ਜਥੇ ਵੱਖੋ ਵੱਖਰੇ ਨੇ, ਇੱਕ ਦੂਜੇ ਦਾ ਕੁਝ ਵੀ ਤੁਹਾਨੂੰ ਨਹੀਂ ਭਾਉਂਦਾ। ਤੇ ਜੇ ਕਿਤੇ ਕੁਝ ਲੁੱਟ ਖਸੁੱਟ ਕਰਨੀ ਹੁੰਦੀ ਹੈ ਫਿਰ ਤੁਸੀਂ ਬਿਆਨ ਜ਼ਰੂਰ ਦੇ ਦਿੰਦੇ ਹੋ, ਪਰ ਆਪਸ ਦੇ ਵਿੱਚ ਤੁਹਾਡਾ ਤਾਲਮੇਲ ਤੇ ਤੁਹਾਡੀ ਸਾਂਝ ਕੋਈ ਵੀ ਨਹੀਂ ਹੈ।
ਫਿਰ ਅੱਜ ਤੱਕ ਸਿੱਖਾਂ ਵਾਸਤੇ ਅਤੇ ਗੈਰ ਸਿੱਖਾਂ ਵਾਸਤੇ ਚੰਗੇ ਸਕੂਲ, ਚੰਗੇ ਕਾਲਜ ਜਾਂ ਕੋਈ ਵਧੀਆ ਯੂਨੀਵਰਸਿਟੀਆਂ ਤੁਸੀਂ ਨਹੀਂ ਖੋਲ੍ਹ ਸਕੇ। ਉਂਝ ਤੇ ਤੁਸੀਂ ਬੜਾ ਸ਼ੋਰ ਮਚਾਉਂਦੇ ਹੋ, ਇੱਥੇ ਭਈਏ ਆ ਗਏ, ਉਹ ਪੰਜਾਬ 'ਤੇ ਕਬਜ਼ਾ ਕਰ ਰਹੇ ਨੇ, ਪਰ ਜੇ ਤੁਸੀਂ ਉਹਨਾਂ ਨੂੰ ਸਾਂਭਣ ਦਾ ਥੋੜ੍ਹਾ ਜਿਹਾ ਵੀ ਯੋਗਦਾਨ ਪਾਉਂਦੇ ਤੇ ਉਹਨਾਂ ਨੇ ਸਾਡੇ ਹੀ ਵਿੱਚ ਸਮਾ ਜਾਣਾ ਸੀ, ਗੁਰਬਾਣੀ ਨੂੰ ਹੀ ਅਪਣਾ ਲੈਣਾ ਸੀ। ਅਸੀਂ ਤਾਂ ਆਪਣੇ ਸਿੱਖ ਭੈਣ ਭਾਈ ਜਿਹੜੇ ਸਾਡੇ ਸਿੱਖਾਂ ਦੇ ਘਰਾਂ 'ਚ ਪੈਦਾ ਹੋਏ ਨੇ, ਉਹਨਾਂ ਨੂੰ ਗੁਰਬਾਣੀ ਨਹੀਂ ਸਿਖਾ ਸਕੇ ਤੇ ਹੋਰਨਾਂ ਨੂੰ ਤਾਂ ਅਸੀਂ ਗੁਰਬਾਣੀ ਕੀ ਸਿਖਾਉਣੀ ਸੀ? ਤੇ ਸਕੂਲਾਂ ਕਾਲਜਾਂ ਦੇ ਵਿੱਚ ਪੜ੍ਹਨ ਦੀਆਂ ਸਹੂਲਤਾਂ ਉਹਨਾਂ ਨੂੰ ਕਿੱਥੇ ਦੇਣੀਆਂ ਸੀ? ਉਹਨਾਂ ਦੀਆਂ ਲੋੜਾਂ ਪੂਰੀਆਂ ਕਿੱਥੇ ਕਰਨੀਆਂ ਸੀ? ਅੱਜ ਤੱਕ ਨਹੀਂ ਕਰ ਸਕੇ। ਤੁਸੀਂ ਜਥੇਦਾਰਾਂ ਦੀ, ਪ੍ਰਧਾਨਾਂ ਦੀ ਵਿੱਦਿਅਕ ਯੋਗਤਾ ਅੱਜ ਤੱਕ ਨਿਰਧਾਰਤ ਨਹੀਂ ਕਰ ਸਕੇ। ਮੈਂ ਇਹੋ ਜਿਹੇ ਅਖੌਤੀ ਜਥੇਦਾਰਾਂ ਨੂੰ ਜਾਣਦਾ, ਜਿਵੇਂ ਕਿ ਲੱਖਾ ਸਿੰਘ ਹੁੰਦਾ ਸੀ ਇੱਕ ਇੱਥੋਂ ਦਾ ਦਮਦਮਾ ਸਾਹਿਬ ਦਾ ਜਥੇਦਾਰ, ਦਮਦਮਾ ਸਾਹਿਬ ਤਖਤ ਦਾ ਜਥੇਦਾਰ ਲੱਖਾ ਸਿੰਘ ਨਾਮ ਦਾ ਬੰਦਾ, ਪਰਸਨਲ ਤੌਰ 'ਤੇ ਮੈਂ ਉਹਨੂੰ ਮਿਲਿਆ ਹੋਇਆ ਤੇ ਉਸ ਬੰਦੇ ਨੂੰ ਊੜਾ ਆੜਾ ਨਹੀਂ ਸੀ ਆਉਂਦਾ, ਮੂੰਹ ਜ਼ਬਾਨੀ ਜਪਜੀ ਸਾਹਿਬ ਦਾ ਪਾਠ ਉਹਨੇ ਸਿੱਖਿਆ ਹੋਇਆ ਸੀ ਤੇ ਹੋਰ ਕਿਸੇ ਵੀ ਗੱਲ ਦਾ, ਇੱਥੋਂ ਤੱਕ ਸ਼੍ਰੋਮਣੀ ਕਮੇਟੀ ਵੱਲੋਂ ਛਾਪੀ ਜਾਂਦੀ ਸਿੱਖ ਰਹਿਤ ਮਰਿਆਦਾ ਬਾਰੇ ਵੀ ਉਹਨੂੰ ਕੱਖ ਨਹੀਂ ਸੀ ਪਤਾ। ਤੇ ਮੈਂ ਹੈਰਾਨ ਰਹਿ ਗਿਆ ਕਿ ਇਹ ਇੱਥੋਂ ਦਾ ਜਥੇਦਾਰ ਹੈ। ਉਹ ਹਰੇਕ ਗੱਲ 'ਤੇ ਕਹਿ ਜਾਂਦਾ ਸੀ, ਤੁਸੀਂ ਆਪਣਾ ਕੰਮ ਕਰੋ ਭਾਈ, ਤੁਹਾਨੂੰ ਕੀ ਲੈਣਾ ਮੇਰੀ ਪੜ੍ਹਾਈ ਤੋਂ, ਮੈਂ ਕੋਈ ਨੌਕਰੀ ਲੈਣੀ ਹੈ। ਤਾਂ ਐ ਸੀ। ਉਸ ਤੋਂ ਬਾਅਦ ਬਣਿਆ ਹਾਕਮ ਸਿੰਘ ਨਾਮ ਦਾ ਇੱਕ ਸਾਧ, ਤੇ ਉਹ ਵੀ ਟੋਟਲ ਅਨਪੜ੍ਹ ਬੰਦਾ। ਇਸੇ ਤਰ੍ਹਾਂ ਕਿੰਨੇ ਸਾਰੇ ਬੰਦੇ ਨੇ ਜਿਹੜੇ ਕਿਤੇ ਹਾਕਮ ਸਿੰਘ, ਕਿਤੇ ਗੁਰਬਚਨ ਸਿੰਘ ਜਿਹੜਾ ਅਕਾਲ ਤਖਤ ਦਾ ਜਥੇਦਾਰ ਬਣਿਆ, ਭਾਈ ਰਣਜੀਤ ਸਿੰਘ ਜਿਹੜਾ ਅਕਾਲ ਤਖਤ ਦਾ ਜਥੇਦਾਰ ਬਣਿਆ, ਪੂਰਨ ਸਿੰਘ, ਇਹ ਸਾਰੇ ਅਨਪੜ੍ਹ ਬੰਦੇ ਸੀ ਜਿਹੜੇ ਜਥੇਦਾਰ ਤੱਕ ਬਣਾ ਦਿੱਤੇ ਗਏ। ਕਹਿਣ ਨੂੰ ਇਹ ਕਹਿਣਾ ਕਿ ਇਹ ਅਕਾਲ ਦਾ ਤਖਤ ਹੈ, ਇਹ ਛੇਵੇਂ ਪਾਤਸ਼ਾਹ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਦੇ ਨਾਲ ਇੱਥੇ ਬੰਦਾ ਬਹਿੰਦਾ, ਪਰ ਬਹਿੰਦਾ ਕੌਣ ਹੈ? ਗੂਠਾ ਛਾਪ। ਬਹਿੰਦਾ ਕੌਣ ਹੈ? ਰਾਜਨੀਤਿਕ ਪਾਰਟੀਆਂ ਦਾ ਗੁਲਾਮ। ਬਹਿੰਦਾ ਕੌਣ ਹੈ? ਪੈਸੇ ਕਮਾਉਣ ਵਾਸਤੇ ਪੈਸਿਆਂ ਦੀ ਮਸ਼ੀਨ। ਤੇ ਉਹ ਫਿਰ ਜਦੋਂ ਦਿਲ ਕਰਦਾ ਰਾਜਨੀਤਿਕ ਲੋਕਾਂ ਦਾ, ਉਹਨੂੰ ਕੰਨੋਂ ਪਕੜ ਕੇ ਬਾਹਰ ਕਰ ਦਿੰਦੇ ਨੇ। ਇੱਥੇ ਖੁਦ ਗੁਰਚਰਨ ਸਿੰਘ ਟੌਹੜਾ ਦਾ ਇੱਕ ਬਿਆਨ ਸੀ, ਅਖਬਾਰਾਂ 'ਚ ਛਪਿਆ ਬਹੁਤ ਪਹਿਲਾਂ, 1996 ਜਾਂ 97 ਦੀ ਗੱਲ ਹੈ, ਜਦੋਂ ਉੱਥੇ ਇੱਕ ਜਥੇਦਾਰ ਨੂੰ ਜ਼ਿੰਮੇਵਾਰੀ ਦਿੱਤੀ ਗਈ ਤਾਂ ਬਹੁਤ ਜੈ ਜੈਕਾਰ ਹੋਈ, ਬੜੇ ਸਰੋਪੇ, ਲੋਈਆਂ, ਉਹ ਹਾਰ, ਗੁਲਦਸਤੇ, ਉਹਨੂੰ ਬਹੁਤ ਕੁਝ ਦਿੱਤਾ ਗਿਆ। ਤੇ ਟੌਹੜਾ ਸਾਹਿਬ ਨੂੰ ਪੱਤਰਕਾਰਾਂ ਨੇ ਪੁੱਛਿਆ ਕਿ ਜਥੇਦਾਰ ਜੀ, ਬੜਾ ਮਾਣ ਕੀਤਾ ਇੱਥੇ ਦੇ ਅਕਾਲ ਤਖਤ ਦੇ ਸਥਾਪਿਤ ਕੀਤੇ ਜਥੇਦਾਰ ਦਾ।
ਟੌਹੜਾ ਦਾ ਬਿਆਨ ਸੀ, ਕਹਿਣ ਲੱਗਿਆ, ਉਹ ਭਾਈ ਸਾਡੇ ਤਾਂ ਸਿੱਖਾਂ ਦਾ ਇਹੋ ਹੀ ਸੁਭਾਅ ਹੈ, ਜਦੋਂ ਕਿਸੇ ਨੂੰ ਗੱਦੀ ਦਿੰਦੇ ਨੇ ਤਾਂ ਹਾਥੀ ਤੇ ਬਿਠਾ ਕੇ ਲਿਆਉਂਦੇ ਨੇ, ਜਦੋਂ ਗੱਦੀ ਤੋਂ ਉਤਾਰਦੇ ਨੇ ਤੇ ਫਿਰ ਗਧੇ ਤੇ ਚੜ੍ਹਾ ਕੇ ਉਹਨੂੰ ਬਾਹਰ ਕੱਢ ਦਿੰਦੇ ਨੇ। ਸਾਡੇ ਤਾਂ ਇਹੋ ਹੀ ਹਾਲ ਹੈ। ਇਹੋ ਹੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹਨਾਂ ਦੀ ਯੋਗਤਾ ਕੋਈ ਨਿਰਧਾਰਤ ਨਹੀਂ ਕੀਤੀ ਗਈ ਕਿ ਜਥੇਦਾਰ ਦੀ ਪੜ੍ਹਾਈ ਲਿਖਾਈ ਆਦਿਕ ਕੀ ਹੋਵੇਗੀ। ਫਿਰ ਇਸੇ ਤਰ੍ਹਾਂ ਦਰਬਾਰ ਸਾਹਿਬ ਤੇ ਅਕਾਲ ਤਖਤ ਦੀ ਮਰਿਆਦਾ ਅੱਜ ਤੱਕ ਇੱਕ ਨਹੀਂ ਹੋ ਸਕੀ। ਹੋਰਨਾਂ ਗੁਰਦੁਆਰਿਆਂ ਦੀ ਮਰਿਆਦਾ ਤਾਂ ਇੱਕ ਕੀ ਕਰਨੀ ਸੀ। ਅਕਾਲ ਤਖਤ ਤੇ ਜੈਕਾਰਾ ਛੱਡਿਆ ਜਾਂਦਾ ਹੈ, ਦੋਹਰਾ ਪੜ੍ਹਿਆ ਜਾਂਦਾ ਹੈ ਤੇ ਦਰਬਾਰ ਸਾਹਿਬ 'ਚ ਜਦੋਂ ਸਮਾਪਤੀ ਹੁੰਦੀ ਹੈ, ਭੋਗ ਪੈਂਦਾ, ਉਦੋਂ ਜੈਕਾਰਾ ਵੀ ਨਹੀਂ ਛੱਡਿਆ ਜਾਂਦਾ ਤੇ ਦੋਹਰਾ ਵੀ ਨਹੀਂ ਪੜ੍ਹਿਆ ਜਾਂਦਾ। ਤੇ ਕਹਿਣ ਨੂੰ ਇਹ ਇੱਥੋਂ ਤੱਕ ਵੱਡੇ ਵੱਡੇ ਵਿਦਵਾਨ, ਮੈਂ ਉਹਨਾਂ ਨਾਲ ਗੱਲਾਂ ਕਰਕੇ ਦੇਖੀਆਂ ਨੇ, ਉਹ ਕਹਿੰਦੇ ਨੇ ਇਹ ਤਾਂ ਜੀ ਪੰਜਵੇਂ ਪਾਤਸ਼ਾਹ ਦੀ ਬਣਾਈ ਮਰਿਆਦਾ ਹੈ ਤੇ ਇਹਦਾ ਤੇ ਨਾਲ ਹੀ ਅਕਾਲ ਤਖਤ, ਇਹ ਕਹਿੰਦੇ ਛੇਵੇਂ ਪਾਤਸ਼ਾਹ ਦੀ ਬਣਾਈ ਮਰਿਆਦਾ ਹੈ। ਮੈਂ ਉਹਨਾਂ ਨੂੰ ਜਦੋਂ ਸਵਾਲ ਕੀਤਾ ਵੀ ਪੰਜਵੇਂ ਜਾਂ ਛੇਵੇਂ ਪਾਤਸ਼ਾਹ ਦੇ ਟਾਈਮ ਤੇ ਦੱਸੋ ਮੈਨੂੰ ਇਹ ਜੈਕਾਰਾ ਤੇ ਦੋਹਰਾ ਕਿੱਥੇ ਸੀ ਉਦੋਂ? ਇਹ ਤਾਂ ਦਸਵੇਂ ਪਾਤਸ਼ਾਹ ਦੇ ਟਾਈਮ ਤੇ ਚਾਲੂ ਹੋਇਆ। ਜਿਹੜੀਆਂ ਉੱਥੇ ਅਰਦਾਸਾਂ ਕਰਦੇ ਹੋ, ਇਹ ਤਾਂ ਦਸਵੇਂ ਪਾਤਸ਼ਾਹ ਤੋਂ ਵੀ ਬਾਅਦ ਦੇ ਵਿੱਚ ਚਾਲੂ ਹੋਈਆਂ ਨੇ ਤੇ ਪੰਜਵੇਂ ਪਾਤਸ਼ਾਹ ਦੀ ਮਰਿਆਦਾ ਇਹ ਕਿੱਥੋਂ ਆ ਗਈ? ਫਿਰ ਕੋਈ ਜਵਾਬ ਨਹੀਂ। ਇਹ ਜੀ ਵਿਚਾਰ ਅਧੀਨ ਮਾਮਲਾ ਹੈ, ਫਿਰ ਕਦੀ ਆਪਾਂ ਗੱਲ ਕਰਾਂਗੇ। ਫਿਰ ਗੱਲਬਾਤ ਕਰਨ ਤੋਂ ਇਹ ਦੌੜ ਜਾਂਦੇ ਨੇ। ਸੋ ਦਰਬਾਰ ਸਾਹਿਬ ਤੇ ਅਕਾਲ ਤਖਤ ਦੀ ਮਰਿਆਦਾ ਇੱਕ ਨਹੀਂ, ਬਾਕੀ ਡੇਰਿਆਂ ਦੀ ਅਤੇ ਹੋਰਨਾਂ ਗੁਰਦੁਆਰਿਆਂ ਦੀ ਮਰਿਆਦਾ ਇੱਕ ਕੀ ਕਰਨਗੇ ਇਹ ਲੋਕ? ਖੈਰ, ਪਟਨਾ ਸਾਹਿਬ ਵਿਖੇ ਗਿਆਨੀ ਇਕਬਾਲ ਸਿੰਘ ਵਰਗਾ ਆਚਰਣਹੀਣ ਬੰਦੇ ਉੱਥੇ ਜਥੇਦਾਰ ਬਣਾਏ ਸੀ ਕਿਸੇ ਸਮੇਂ ਤੇ, ਉਹਦੇ ਕਿੱਡੇ ਕਿੱਡੇ ਇਲਜ਼ਾਮ ਲੱਗੇ ਸੀ ਉਹਦੇ ਤੇ, ਪੈਸਿਆਂ ਦੇ ਗਬਨ ਦੇ ਵੀ ਅਤੇ ਦੁਸ਼ਟ ਕਰਮਾਂ ਦੇ ਵੀ, ਆਚਰਣਹੀਣਤਾ ਵੀ, ਇਹ ਸਾਰੇ ਉਹਦੇ ਤੇ ਇਲਜ਼ਾਮ ਲੱਗੇ ਸੀ। ਕਿੰਨਾ ਸਮਾਂ ਇਹਨਾਂ ਇਲਜ਼ਾਮਾਂ 'ਚ ਉਹ ਘਿਰਿਆ ਰਿਹਾ। ਇਸੇ ਤਰ੍ਹਾਂ ਹਜੂਰ ਉੱਥੇ ਪਟਨਾ ਸਾਹਿਬ ਵਿਖੇ ਗਊ ਘਾਟ ਗੁਰਦੁਆਰਾ ਵੀ ਬਣਿਆ ਹੋਇਆ ਹੈ। ਉੱਥੇ ਗੁਰੂ ਗੋਬਿੰਦ ਸਿੰਘ ਦੇ ਛੋਟੇ ਹੁੰਦਿਆਂ ਦੇ ਜੋੜੇ ਵੀ, ਜੁੱਤੀ ਵੀ ਰੱਖੀ ਹੋਈ ਹੈ, ਉਹਦੀ ਵੀ ਪੂਜਾ ਹੁੰਦੀ ਹੈ। ਤੇ ਉੱਥੇ ਦਸਮ ਗ੍ਰੰਥ ਤਾਂ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਉਹ ਪ੍ਰਕਾਸ਼ ਕਰਦੇ ਹੀ ਕਰਦੇ ਨੇ। ਹੋਰ ਬਹੁਤ ਸਾਰੀਆਂ ਮਨਮਤਾਂ ਮੈਂ ਖੁਦ ਉੱਥੇ ਜਾ ਕੇ ਵੇਖ ਕੇ ਆਇਆ। ਗਊ ਘਾਟ ਗੁਰਦੁਆਰੇ ਦੇ ਤਾਂ ਡੁੱਬ ਮਰਨ ਵਾਲੀ ਗੱਲ ਹੈ। ਉਹ ਇਹ ਕਹਿੰਦੇ ਨੇ, ਕਹਿੰਦੇ ਜੀ ਇੱਕ ਗਊ ਆਉਂਦੀ ਸੀ ਤੇ ਉਹ ਇੱਥੇ ਨੌਵੇਂ ਪਾਤਸ਼ਾਹ ਨੂੰ ਇਸ਼ਨਾਨ ਕਰਾਉਂਦੀ ਸੀ। ਕਿਵੇਂ? ਮੈਂ ਪੁੱਛਿਆ ਕਿਵੇਂ ਕਰਾਉਂਦੀ ਸੀ? ਕਹਿੰਦੇ ਜੀ ਉੱਥੇ ਗੰਗਾ ਦੇ ਵਿੱਚੋਂ ਪਾਣੀ ਪੀ ਕੇ ਢਿੱਡ 'ਚ ਪਾ ਕੇ ਉਹ ਇੱਥੇ ਵਾਪਸ ਆਉਂਦੀ ਸੀ ਗਊ, ਤੇ ਇੱਥੇ ਉਹ ਫਿਰ ਗੁਰੂ ਸਾਹਿਬ ਦੇ ਇਸ਼ਨਾਨ ਕਰਾਉਂਦੀ ਸੀ। ਜਦੋਂ ਮੈਂ ਪੁੱਛਿਆ ਕਿ ਉਹ ਪਾਣੀ ਫਿਰ ਢਿੱਡ 'ਚੋਂ ਉਲਟੀ ਰਾਹੀਂ ਕੱਢਦੀ ਸੀ ਕਿ ਪਿਸ਼ਾਬ ਰਾਹੀਂ ਕੱਢਦੀ ਸੀ, ਤੇ ਉਹਨਾਂ ਦਾ ਜਿਹੜਾ ਉੱਥੇ ਪੁਜਾਰੀ ਸੀ ਉਹ ਨਾਲ ਦੀ ਨਾਲ ਭੱਜ ਗਿਆ, ਕਹਿੰਦਾ ਜੀ ਇਹਨਾਂ ਗੱਲਾਂ ਦਾ ਨਹੀਂ ਮੈਨੂੰ ਪਤਾ ਹੈ। ਤੇ ਇਹੋ ਜਿਹੇ ਜਿਹੜੇ ਉੱਥੇ ਪੁਜਾਰੀ ਰੱਖ ਕੇ ਤੇ ਉਹ ਸਾਰਾ ਕੁਝ ਲੋਕਾਂ ਦੇ ਮਨਾਂ 'ਚ ਇਹ ਪਾਇਆ ਜਾਂਦਾ ਕਿ ਇੱਥੇ ਤਾਂ ਇੱਕ ਗਊ ਵੀ ਇੱਦਾਂ ਕਰਦੀ ਸੀ, ਗਊ ਦੇ ਨਾਂ 'ਤੇ ਗੁਰਦੁਆਰਾ ਬਣਿਆ ਹੋਇਆ ਗਊ ਘਾਟ। ਤੋ ਤੁਸੀਂ ਪ੍ਰਧਾਨੋ ਜੀ, ਇੰਨੇ ਸਾਰੇ ਪ੍ਰਧਾਨ ਹੋ ਤੁਸੀਂ ਜਿਨ੍ਹਾਂ ਦਾ ਮੈਂ ਉੱਪਰ ਜ਼ਿਕਰ ਕੀਤਾ, ਇਹੋ ਜਿਹੇ ਸੁਧਾਰ ਰਾਈ ਮਾਤਰ ਵੀ ਨਹੀਂ ਕਰ ਸਕੇ। ਫਿਰ ਹਜੂਰ ਸਾਹਿਬ ਵਿਖੇ ਜਥੇਦਾਰ ਜਿਹੜਾ ਉੱਥੋਂ ਦਾ ਅਖੌਤੀ ਜਥੇਦਾਰ ਆਉਂਦਾ, ਉਹ ਨਿਰਾ ਪੁਜਾਰੀ ਹੈ। ਸਵੇਰ ਵੇਲੇ ਆਪ ਵੇਖ ਲਿਆ ਕਰੋ, ਉਹ ਧੋਤੀ ਲਾ ਕੇ ਆਉਂਦਾ। ਦੋ ਬੰਦੇ ਇਹ ਧੋਤੀਆਂ ਵਾਲੇ ਹੁੰਦੇ ਨੇ ਤੇ ਮੂੰਹ ਤੇ ਠਾਠੇ ਬੰਨ੍ਹ ਕੇ ਰੱਖਦੇ ਨੇ, ਜਿਵੇਂ ਬਦਮਾਸ਼ ਹੁੰਦੇ ਨੇ, ਬਦਮਾਸ਼ਾਂ ਵਾਲਾ ਰੂਪ ਧਾਰ ਕੇ ਆਉਂਦੇ ਨੇ। ਫਿਰ ਉੱਥੇ ਧੂਫਾਂ ਧਖਾਉਂਦੇ ਨੇ, ਟੱਲੀਆਂ ਖੜਕਾਉਂਦੇ ਨੇ, ਸ਼ੰਖ ਵਜਾਉਂਦੇ ਨੇ ਤੇ ਹੋਰ ਪਤਾ ਨਹੀਂ ਕੀ ਕੀ ਪਖੰਡ ਕਰਮ ਕਰਦੇ ਨੇ। ਗੁਰੂ ਗ੍ਰੰਥ ਸਾਹਿਬ ਦੇ ਉੱਤੇ ਜਿਹੜੇ ਹਾਰ ਰੱਖੇ ਹੁੰਦੇ ਨੇ ਫੁੱਲਾਂ ਦੇ, ਉਹ ਚੁੱਕ ਚੁੱਕ ਕੇ ਉੱਥੇ ਗ੍ਰੰਥੀਆਂ ਦੇ ਗਲਾਂ 'ਚ ਪਾਉਂਦੇ ਫਿਰੀ ਜਾਂਦੇ ਨੇ, ਕਦੇ ਕੀਰਤਨੀਆਂ ਦੇ ਗਲਾਂ 'ਚ ਉਹ ਹਾਰ ਪਾਉਂਦੇ ਫਿਰੀ ਜਾਂਦੇ ਨੇ। ਸਮਝ ਨਹੀਂ ਆਉਂਦੀ, ਇਹ ਕਹਿਣ ਨੂੰ ਤਾਂ ਆਖੀ ਜਾਂਦੇ ਨੇ ਕਿ ਅਸੀਂ ਹਿੰਦੂ ਕੌਮ ਤੋਂ ਵੱਖਰੇ ਹਾਂ, ਅਸੀਂ ਬਿਲਕੁਲ ਸਾਡਾ ਨਿਆਰਾ ਪੰਥ ਹੈ, ਤੇ ਜਦੋਂ ਵੇਖਦੇ ਹਾਂ ਇਹਨਾਂ ਦੀਆਂ ਕਰਤੂਤਾਂ ਨੂੰ, ਉਦੋਂ ਕਿਹੜਾ ਨਿਆਰਾ ਪੰਥ ਹੈ ਭਾਈ, ਤੁਸੀਂ ਤਾਂ ਉਹਨਾਂ ਤੋਂ ਵੀ ਦੋ ਕਦਮ ਅੱਗੇ ਲੰਘੇ ਫਿਰਦੇ ਹੋ। ਤੇ ਫਿਰ ਉੱਥੇ ਟੱਲ ਖੜਕਦੇ ਨੇ ਤੇ ਬਰਾਬਰ ਦਸਮ ਗ੍ਰੰਥ ਵੀ ਟਿਕਿਆ ਹੋਇਆ, ਤੇ ਇੱਥੇ ਹਜੂਰ ਸਾਹਿਬ ਬੱਕਰੇ ਵੀ ਵੱਢੇ ਜਾਂਦੇ ਨੇ ਤੇ ਖੂਨ ਦੇ ਟਿੱਕੇ ਵੀ ਸ਼ਸਤਰਾਂ ਨੂੰ ਲਾਈ ਜਾਂਦੇ ਨੇ ਤੇ ਲੋਕਾਂ ਦੇ ਮੱਥਿਆਂ ਦੇ ਵਿੱਚ ਵੀ ਖੂਨ ਦੇ ਟਿੱਕੇ ਲਾਈ ਜਾਂਦੇ ਨੇ, ਤੇ ਤੁਸੀਂ ਸਾਰਿਆਂ ਨੇ ਮੌਨ ਵਰਤ ਧਾਰਿਆ ਹੋਇਆ, ਕੋਈ ਨਹੀਂ ਬੋਲਦਾ। ਇਸੇ ਤਰ੍ਹਾਂ ਮੇਰੇ ਪੰਥ ਦੇ ਪ੍ਰਧਾਨੋ, ਜਥੇਦਾਰੋ, ਤੁਸੀਂ ਗੋਲਕਾਂ ਦਾ ਅਰਬਾਂ ਖਰਬਾਂ ਰੁਪਈਆ ਖਾ ਲਿਆ। ਪਿਛਲੇ ਸਮੇਂ 'ਚ ਬਹੁਤ ਤੁਹਾਡੀ ਮਿੱਟੀ ਪਲੀਤ ਹੋ ਗਈ ਹੈ, ਬਹੁਤ ਕੁਝ ਸੋਸ਼ਲ ਮੀਡੀਆ ਤੇ ਅਤੇ ਅਖਬਾਰਾਂ 'ਚ ਬਹੁਤ ਕੁਝ ਸਾਹਮਣੇ ਆ ਗਿਆ। ਰਾਜਨੀਤੀ ਦਾ ਤੁਸੀਂ ਸੁੱਖ ਮਾਣ ਲਿਆ, ਜਾਇਦਾਦਾਂ ਅਤੇ ਕਾਰੋਬਾਰ ਆਪਣੇ ਉਸਾਰ ਲਏ, ਪਰ ਪੰਥ ਦਾ ਖਾਤਮਾ ਕਰ ਦਿੱਤਾ। ਅਕਾਲੀ ਦਲ ਦਾ ਭੋਗ ਪੈ ਗਿਆ, ਸ਼੍ਰੋਮਣੀ ਕਮੇਟੀ ਦੀ ਟਕੇ ਦੀ ਇੱਜ਼ਤ ਮਾਣ ਨਹੀਂ ਰਹੀ, ਤੇ ਆਉਣ ਵਾਲੇ ਸਮੇਂ 'ਚ ਸ਼੍ਰੋਮਣੀ ਕਮੇਟੀ ਦਾ ਜੇ ਜੋ ਚੋਣਾਂ ਹੋਈਆਂ ਤਾਂ ਇਹਨਾਂ ਦਾ ਜਲੂਸ ਹੋਰ ਨਿਕਲ ਹੀ ਜਾਣਾ। ਇਸੇ ਤਰ੍ਹਾਂ ਤੁਸੀਂ ਦਸਮ ਗ੍ਰੰਥ ਨੂੰ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਲਿਆਂਦਾ। ਤੁਸੀਂ ਤਾਂ ਜਿਹੜਾ ਕੀਤਾ ਉਹ ਗੁਰਬਿਲਾਸ ਪਾਤਸ਼ਾਹੀ ਛੇਵੀਂ ਲਿਆਂਦੀ, ਤੁਸੀਂ ਭਗਉਤੀ ਦੇਵੀ ਵਾਲੀ ਅਰਦਾਸ ਲਿਆਂਦੀ, ਤੁਸੀਂ ਸਿੱਖ ਇਤਿਹਾਸ ਵਰਗੀ ਭੱਦੀ ਕਿਤਾਬ ਛਪਵਾ ਕੇ ਵੰਡੀ, ਤੁਸੀਂ ਸੂਰਜ ਪ੍ਰਕਾਸ਼ ਨੂੰ ਉਭਾਰਿਆ, ਇਹਦੀ ਕਥਾ ਗੁਰਦੁਆਰਿਆਂ 'ਚ ਕਰਵਾਈ। ਇੱਥੋਂ ਤੱਕ ਦਰਬਾਰ ਸਾਹਿਬ ਦੇ ਕੋਲੇ ਜਿਹੜਾ ਦੀਵਾਨ ਲੱਗਦਾ ਉੱਥੇ ਜਿਹੜੇ ਕਥਾਵਾਚਕ ਕਥਾ ਕਰਦੇ ਨੇ, ਉਹ ਸਾਧਵਾਦੀ ਨੇ ਜਿਹੜੇ ਦਸਮ ਗ੍ਰੰਥ ਨੂੰ ਅਤੇ ਸੂਰਜ ਪ੍ਰਕਾਸ਼ ਨੂੰ, ਕਰਾਮਾਤੀ ਕਹਾਣੀਆਂ ਨੂੰ ਉਭਾਰਦੇ ਨੇ, ਉਹ ਗੁਰਬਾਣੀ ਦੇ ਨੇੜੇ ਤੇੜੇ ਵੀ ਨਹੀਂ ਹੁੰਦੇ। ਤੁਸੀਂ ਤਾਂ ਦਰਬਾਰ ਸਾਹਿਬ ਦੇ ਅੰਦਰ ਵੀ ਲੱਗਦਾ ਸਾਰੇ ਜਿਹੜੇ ਕੀਰਤਨੀਏ ਨੇ, ਉਹਨਾਂ ਨੂੰ ਹੁਕਮ ਦਿੱਤਾ ਹੋਇਆ ਕਿ ਉੱਥੇ ਦਸਮ ਗ੍ਰੰਥ ਦੇ ਵਿੱਚੋਂ ਕੋਈ ਨਾ ਕੋਈ ਕਵਿਤਾ ਜ਼ਰੂਰ ਪੜ੍ਹਨੀ ਹੈ। ਹਰ ਰੋਜ਼ ਉੱਥੇ ਵੀ ਕਵਿਤਾਵਾਂ ਦਸਮ ਗ੍ਰੰਥ ਦੀਆਂ ਪੜ੍ਹੀਆਂ ਜਾਂਦੀਆਂ ਨੇ। ਇਸੇ ਤਰ੍ਹਾਂ ਤੁਸੀਂ ਸਾਧਵਾਦੀਆਂ ਨੂੰ ਬਹੁਤ ਉਭਾਰਿਆ, ਪਰ ਸਰਦਾਰ ਭਾਗ ਸਿੰਘ ਅੰਬਾਲਾ, ਸਰਦਾਰ ਜੋਗਿੰਦਰ ਸਿੰਘ ਸਪੋਕਸਮੈਨ, ਗੁਰਬਖਸ਼ ਸਿੰਘ ਕਾਲਾ ਅਫਗਾਨਾ, ਮੇਰੇ ਵਰਗਾ ਇੰਦਰ ਸਿੰਘ ਘੱਗਾ, ਹਰਨੇਕ ਸਿੰਘ ਨਿਊਜ਼ੀਲੈਂਡ, ਭਾਈ ਰਣਜੀਤ ਸਿੰਘ ਢੱਡਰੀਆਂ ਵਾਲਾ, ਇਹਨਾਂ ਨੂੰ ਜੇ ਸੁਧਾਰ ਦੀ ਗੱਲ ਕਦੇ ਕਰਦੇ ਸੀ ਤਾਂ ਇਹਨਾਂ ਸਾਰਿਆਂ ਨੂੰ ਸਾਨੂੰ ਪੰਥ ਚੋਂ ਛੇਕ ਦਿੱਤਾ। ਤੁਸੀਂ ਪੰਥ ਦੇ ਮਾਲਕ ਬਣੇ ਹੋਏ ਹੋ। ਤੇ ਇਹ ਸਾਰਾ ਕੁਝ ਸੁਧਾਰ, ਚੰਗਾ ਕੰਮ ਕਰਨਾ, ਗੁਰਬਾਣੀ ਦੇ ਅਸੂਲ ਲਾਗੂ ਕਰਨੇ, ਦੁਨੀਆ ਤੱਕ ਗੁਰੂ ਗ੍ਰੰਥ ਸਾਹਿਬ ਦੀ ਅਤੇ ਗੁਰੂ ਸਾਹਿਬ ਦੀ ਕੀਤੀ ਘਾਲ ਕਮਾਈ ਨੂੰ ਪਹੁੰਚਾਉਣਾ, ਇਹ ਤਾਂ ਨੇੜੇ ਤੇੜੇ ਵੀ ਨਹੀਂ, ਤੇ ਤੁਸੀਂ ਤਾਂ ਆਪਣੇ ਢਿੱਡ ਭਰਨ ਤੇ ਲੱਗੇ ਹੋਏ ਨੇ। ਫਿਰ ਸਾਡੇ ਉੱਤੇ ਸਾਰਿਆਂ ਤੇ ਮੁਕੱਦਮੇ ਦਰਜ ਕਰਵਾਏ, ਹਮਲੇ ਕਰਵਾਏ ਤੇ ਕਤਲ ਤੱਕ ਕਰਨ ਦੀ ਕੋਸ਼ਿਸ਼ ਕੀਤੀ। ਤੇ ਕਦੀ ਸੋਚਿਆ ਕਿ ਜ਼ਿੰਮੇਵਾਰੀਆਂ ਤੁਹਾਡੀਆਂ ਇਹੋ ਹੀ ਨੇ, ਇਹੋ ਜਿਹੇ ਕੰਮ ਕਰਨ ਨੂੰ ਏਡੇ ਏਡੇ ਅਹੁਦਿਆਂ ਤੇ ਬੈਠੇ ਹੋਏ ਹੋ? ਇੱਕ ਭਾਈ ਗੁਰਦਾਸ ਦਾ ਕਵਿਤ ਨੰਬਰ 544 ਪੜ੍ਹ ਕੇ ਸਮਾਪਤੀ ਕਰਨ ਲੱਗੇ ਹਾਂ। ਭਾਈ ਗੁਰਦਾਸ ਜੀ ਕਹਿੰਦੇ ਨੇ, ਬਾਹਰ ਕੀ ਅਗਨ ਬੁਝਤ ਜਲ ਸਰਤਾ ਕੈ। ਭਾਈ ਬਾਹਰ ਅੱਗ ਲੱਗੀ ਹੋਵੇ ਤਾਂ ਪਾਣੀ ਪਾਉਣ ਦੇ ਨਾਲ ਅੱਗ ਬੁਝ ਜਾਂਦੀ ਹੈ। ਦਰਿਆ 'ਚ ਛਾਲ ਮਾਰ ਜਾਈਏ, ਅੱਗ ਬੁਝ ਜਾਂਦੀ ਹੈ। ਪਰ ਨਾਉ ਮੈਂ ਜੋ ਅਗਨ ਲਗੈ ਕੈਸੇ ਕੈ ਬੁਝਾਈਐ। ਪਰ ਜੇ ਕਿਤੇ ਬੇੜੀ ਦੇ ਵਿੱਚ ਅਸੀਂ ਬੈਠੇ ਹਾਂ ਤੇ ਬੇੜੀ ਦੇ ਵਿੱਚ ਹੀ ਅੱਗ ਲੱਗ ਗਈ ਤਾਂ ਉਹਨੂੰ ਕਿਵੇਂ ਬੁਝਾਵਾਂਗੇ? ਜੇ ਉਹਦੇ ਤੇ ਪਾਣੀ ਪਾਈਏ ਤਾਂ ਬੇੜੀ ਡੁੱਬ ਜਾਊਗੀ, ਉੱਥੇ ਬਚਣ ਦਾ ਕੋਈ ਰਾਹ ਬਾਕੀ ਨਹੀਂ ਰਿਹਾ। ਬਾਹਰ ਸੈ ਭਾਗ ਓਟ ਲੀਜੀਅਤ ਕੋਟ ਗੜ੍ਹ। ਬਾਹਰ ਜੇ ਖਤਰਾ ਹੋਵੇ ਅਸੀਂ ਕਿਲੇ ਦੇ ਵਿੱਚ ਦੌੜ ਕੇ ਚਲੇ ਜਾਂਦੇ ਹਾਂ। ਗੜ੍ਹ ਮੈਂ ਜੋ ਲੂਟ ਲੀਜੈ ਕਹੋ ਕਤ ਜਾਈਐ। ਪਰ ਜੇ ਕਿਲੇ ਦੇ ਅੰਦਰ ਹੀ ਲੁਟੇਰੇ ਬੈਠੇ ਹੋਣ, ਫਿਰ ਬੰਦਾ ਕਿੱਥੇ ਬਚੇ ਜਾ ਕੇ, ਕਿੱਥੇ ਲੁਕੇ? ਚੋਰਨ ਕੇ ਤਰਾਸ ਜਾਏ ਸਰਨ ਗਏ ਨਰਿੰਦ। ਚੋਰਾਂ ਤੋਂ, ਡਾਕੂਆਂ ਤੋਂ, ਲੁਟੇਰਿਆਂ ਤੋਂ ਬਚਣ ਵਾਸਤੇ ਬਾਦਸ਼ਾਹ ਦੀ ਸ਼ਰਨ ਦੇ ਵਿੱਚ ਜਾਂਦੇ ਹਾਂ। ਪਰ ਜੇ ਮਾਰੇ ਮਹੀਪਤ ਜੀਉ ਕੈਸੇ ਕੈ ਬਚਾਈਐ। ਜੇ ਬਾਦਸ਼ਾਹ ਹੀ ਸਾਨੂੰ ਲੁੱਟ ਲਵੇ ਤੇ ਫਿਰ ਆਪਣੇ ਆਪ ਨੂੰ ਕਿਵੇਂ ਬਚਾਈਏ? ਮਾਇਆ ਡਰ ਡਰਪਤ ਹਰ ਗੁਰਦੁਆਰੇ ਜਾਵੈ। ਮਾਇਆ ਦੇ ਪ੍ਰਭਾਵ ਤੋਂ ਡਰ ਕੇ ਅਸੀਂ ਧਰਮ ਸਥਾਨ ਤੇ ਗੁਰਦੁਆਰੇ ਜਾਂਦੇ ਹਾਂ। ਤਹਾਂ ਜੋ ਮਾਇਆ ਵਿਆਪੈ ਕਹਾਂ ਠਹਿਰਾਈਐ। ਜੇ ਉੱਥੇ ਹੀ ਮਾਇਆ ਦਾ ਬੋਲਬਾਲਾ ਹੋਵੇ, ਉੱਥੇ ਹੀ ਮਾਇਆ ਦੇ ਪੁਜਾਰੀ ਬੈਠੇ ਹੋਣ, ਸਾਨੂੰ ਲੁੱਟ ਕੇ ਖਾਣ ਵਾਲੇ ਬੈਠੇ ਹੋਣ, ਤੇ ਫਿਰ ਆਪਣੇ ਆਪ ਨੂੰ ਕਿਵੇਂ ਬਚਾਈਏ? ਇਹ ਸਾਰਾ ਕੁਝ ਭਾਈ ਗੁਰਦਾਸ ਜੀ ਨੇ ਰੱਖਿਆ ਹੋਇਆ। ਮੈਂ ਤੁਹਾਡੇ ਸਾਹਮਣੇ ਕੇਵਲ ਉਹ ਹਾਲਾਤ ਜਿਹੜੇ ਪੰਥ ਦੇ ਅੱਜ ਬਣੇ ਹੋਏ ਨੇ, ਸਾਡੇ ਪ੍ਰਧਾਨ, ਸਾਡੇ ਜਥੇਦਾਰ, ਇਹ ਅਹੁਦੇਦਾਰੀਆਂ ਤਾਂ ਬੜੀਆਂ ਮਾਣ ਨਾਲ ਦੱਸਦੇ ਨੇ ਕਿ ਅਸੀਂ 96 ਕਰੋੜੀ ਹਾਂ, ਅਸੀਂ ਗੁਰੂ ਕੀ ਲਾਡਲੀ ਫੌਜ ਹਾਂ, ਅਸੀਂ ਸਿੰਘ ਸਾਹਿਬ ਹਾਂ, ਅਸੀਂ ਅਕਾਲ ਤਖਤ ਦੇ ਜਥੇਦਾਰ ਹਾਂ, ਅਸੀਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਆ, ਅਸੀਂ ਅਕਾਲੀ ਦਲ ਦੇ ਪ੍ਰਧਾਨ ਆ, ਇਹ ਬਹੁਤ ਕੁਝ ਅੰਮ੍ਰਿਤਧਾਰੀ ਆ ਅਸੀਂ, ਨਿਤਨੇਮੀ ਆ ਅਸੀਂ, ਤੇ ਬਹੁਤ ਕੁਝ ਮਾਣ ਨਾਲ ਆਪਣਾ ਦੱਸਦੇ ਨੇ। ਪਰ ਪੰਥ ਦਾ ਜਿਹੜਾ ਕੁਝ ਨਕਸ਼ਾ ਮੈਂ ਤੁਹਾਡੇ ਸਾਹਮਣੇ ਰੱਖਿਆ, ਇਹ ਕੁਝ ਇਹਨਾਂ ਨੇ ਪੰਥ ਦਾ ਹੁਲੀਆ ਵਿਗਾੜ ਕੇ ਰੱਖ ਦਿੱਤਾ ਹੈ। ਅੱਜ ਜਿਹੜੀ ਸਾਡੀ ਹਾਲਤ ਹੋ ਰਹੀ ਹੈ, ਇਹ ਸਭ ਨੂੰ ਪਤਾ ਲੱਗ ਚੁੱਕਿਆ। ਅਜੇ ਵੀ ਮੌਕਾ ਹੈ, ਜੇ ਸੰਭਲ ਸਕਦੇ ਹੋ, ਕੋਈ ਚੰਗੇ ਕਾਰਜ ਕਰ ਸਕਦੇ ਹੋ, ਜਿਹੜੀ ਬੇਪਤੀ ਹੋਈ ਹੈ ਇਹਨਾਂ ਅਹੁਦਿਆਂ ਦੀ, ਤੇ ਉਹਨੂੰ ਜੇ ਵਾਪਸ ਧੋ ਸਕਦੇ ਹੋ, ਮੋੜ ਸਕਦੇ ਹੋ, ਤਾਂ ਕੁਝ ਨਾ ਕੁਝ ਸਾਡਾ ਸੁਧਾਰ ਹੋ ਸਕਦਾ, ਨਹੀਂ ਤੇ ਬੇੜਾ ਡੋਬੈ ਪਾਤਣੀ ਵਾਲੀ ਗੱਲ ਇਹ ਸਾਨੂੰ ਦਿਸ ਹੀ ਰਹੀ ਹੈ। ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਲਈ, ਕੌੜੇ ਕੁਸੈਲੇ ਬਚਨਾਂ ਲਈ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।